ਹਾਂਜੀ ਮੇਰੇ ਪਿਆਰੇ ਕਿਸਾਨ ਭਰਾਵੋ, ਇਸ ਟਾਈਮ ਜਿਹੜੀਆਂ ਕਣਕਾਂ ਦੀਆਂ ਵਾਢੀਆਂ ਸਟਾਰਟ ਹੋਣ ਵਾਲੀਆਂ ਨੇ, ਕਿਉਂਕਿ ਕਣਕ ਬਿਲਕੁਲ ਪੱਕ ਕੇ ਸੁਨਹਿਰੀ ਰੰਗ ਦੀ ਹੋ ਚੁੱਕੀ ਹੈ। ਪਰਮਾਤਮਾ ਇਹ ਦਿਨ ਸਾਡੇ ਲਈ ਬਹੁਤ ਔਖਾ ਨਾਲ ਲੈ ਕੇ ਆਉਂਦਾ ਤੇ ਪਰ ਥੋੜ੍ਹੀ ਜਿਹੀ ਕਿਤੇ ਨਾ ਕਿਤੇ ਆਪਾਂ ਵੀ ਜਿਹੜੀ ਅਣਗਹਿਲੀ ਹੈ ਉਹ ਨਾ ਵਰਤੀਏ, ਆਪਾਂ ਵੀ ਸਿਆਣੇ ਬਣ ਕੇ ਕੰਮ ਦੀਏ। ਮੰਨ ਲਓ ਹੁਣ ਜਿਵੇਂ ਇਹ ਟਰਾਂਸਫਾਰਮ ਹੈ, ਪਰ ਇੱਥੇ ਸਿਸਟਮ ਕੀ ਬਣਦਾ, ਜਿਵੇਂ ਹੱਕ ਬਣਦਾ ਸੀ, ਕੋਈ ਤੂੜੀ ਪਈ ਹੈ ਮੰਨ ਲਓ, ਤੇ ਕੋਈ ਜਿਹੜੀ ਕਣਕ ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿ ਕਣਕ ਵੀ ਪੱਕਣੀ ਸਟਾਰਟ ਹੋ ਗਈ ਹੈ। ਗੈਪ ਕਿੰਨਾ ਹੈ? ਸਿਰਫ ਇੱਕ ਗਿੱਠ ਦਾ ਗੈਪ ਤਾਂ ਹੈ ਨਹੀਂ, ਆਪਾਂ ਕਹਿ ਸਕਦੇ ਹਾਂ ਬਿਲਕੁਲ ਕਣਕ ਵਿੱਚ ਹੈ। ਇਹੋ ਜਿਹੀਆਂ ਅਣਗਹਿਲੀਆਂ ਆਪਾਂ ਨਹੀਂ ਕਰਨੀਆਂ। ਜਿੱਥੇ ਵੀ ਤੁਹਾਡੇ ਇਹ ਸਿਸਟਮ ਹੈਗਾ, ਜਿੱਥੇ ਤੁਹਾਡੇ ਟਰਾਂਸਫਾਰਮਰ ਬਿਲਕੁਲ ਨੇੜੇ ਜਾਂ ਤਾਰਾਂ ਨੀਵੇਂ ਆ, ਉੱਥੇ ਕੋਸ਼ਿਸ਼ ਕਰੋ ਕਿ ਕਣਕ ਵਾਢੀ ਕਰਕੇ ਆਦਿ ਨੂੰ ਸਾਈਡ 'ਤੇ ਕਰ ਦਿਓ ਤੇ ਹੋ ਸਕੇ ਤਾਂ ਓਨੇ ਓਨੇ ਥਾਂ 'ਚ ਤੁਸੀਂ ਰੂਟਾਵੇਟਰ ਮਾਰ ਕੇ ਉਹਨੂੰ ਛੱਡ ਦਿਓ, ਕਿਉਂਕਿ ਦੇਖੋ ਅਣਸੁਖਾਵੀਂ ਘਟਨਾ ਜਿਹੜੀ ਹੋ ਜੇ ਉਹਨੂੰ ਕੰਟਰੋਲ ਕਰਨਾ ਬਾਅਦ 'ਚ ਬਹੁਤ ਔਖਾ ਹੈ। ਹੁਣ ਜਿਵੇਂ ਤਾਂ ਕੋਲੇ ਤੂੜੀ ਪਈ ਹੈ, ਤੂੜੀ ਤੋਂ ਵੈਸੇ ਨਹੀਂ ਅੱਗ ਛੇਤੀ ਬੁਝਦੀ ਹੁੰਦੀ, ਤੇ ਇਸ ਕਰਕੇ ਕੋਈ ਇਹ ਵੀ ਨਾ ਬੜਾ ਸੋਚੋ ਵੀ ਖਬਣੀ ਵੀਡੀਓ ਪਾਈ ਹੈ, ਤੁਸੀਂ ਐਡੇ ਕਿੱਡੇ ਸਿਆਣੇ ਹੋ, ਸਭ ਨੂੰ ਪਤਾ ਹੈ, ਅਸੀਂ ਗੱਲ ਸਮਝਦੇ ਹਾਂ। ਪਰ ਕਹਿਣ ਦਾ ਫਰਕ ਕੀ ਹੈ, ਕਈ ਵਾਰੀ ਕਿਸੇ ਬੰਦੇ ਦੇ ਗੱਲ ਦਿਮਾਗ 'ਚ ਵੈਸੇ ਨਹੀਂ ਆਉਂਦੀ ਤੇ ਉਹਦੇ ਨਾ ਆਉਣ ਕਾਰਨ ਜਿਹੜੇ ਪ੍ਰੋਬਲਮ ਆ ਜਾਂਦੀ ਹੈ। ਵੈਸੇ ਤਾਂ ਬਾਈ ਨੇ ਜਿਹੜੀ ਹੈਗਾ ਸਿਸਟਮ, ਇਹ ਸੁੱਚਾਂ ਇਹਦੀਆਂ ਕੱਟੀਆਂ ਹੋਈਆਂ, ਬਹੁਤ ਸੋਹਣਾ ਕੰਮ ਕੀਤਾ ਹੋਇਆ, ਪਰ ਫਿਰ ਵੀ ਹਨਾ ਜਿੱਥੇ ਵੀ ਤੁਹਾਡੇ ਖੇਤ 'ਚ ਹੈਗੀ ਹੈ ਉੱਥੇ ਤੁਸੀਂ ਇਹਦੀ ਜਿਹੜੀ ਸੁੱਚ ਆ ਉਹ ਕੱਟ ਦਿਓ, ਜਾਂ ਫਿਰ ਲਵੇ ਜਿਹੜੀ ਕਣਕ ਵੱਢ ਕੇ ਉਹ ਪੂਰੀ ਸਹੀ ਤਰੀਕੇ ਨਾਲ ਤਿਆਰ ਕਰ ਦਿਓ। ਧੰਨਵਾਦ ਸਭ ਦਾ ਜੀ, ਜਿਉਂਦੇ ਵਸਦੇ ਰਹੋ।